ਆ ਰਹੀ ਆ। ਉਹ ਆ ਗਈ ਆ, ਇਹਨਾਂ ਨੂੰ ਬੁਲਾ ਉੱਤੇ। ਹੌਲਦਾਰ, ਇਧਰੋਂ ਬੁਲਾ ਉੱਤੇ ਆਪਣੇ ਕਿਹੜੇ।
ਹਾਂਜੀ, ਇਹ ਕਿਹੜੀ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ ਜੀ?
ਇਹ ਕਿਹੜੀ ਜਗ੍ਹਾ ਜੀ, ਕਿਹੜੀ ਫੈਕਟਰੀ ਲੱਗੀ?
ਕਿੰਨੇ ਮੰਜ਼ਿਲਾ ਇਮਾਰਤ?
ਇਹ ਹਜ਼ੂਰੀ ਰੋਡ ਤੇ ਨੰਦ ਲਾਲ ਗਰਗ ਫਰਮ ਹੈ।
ਹੂੰ
ਜਦੋਂ ਉਹਨਾਂ ਨੇ ਫੈਕਟਰੀ ਖੋਲ੍ਹੀ ਇੱਥੇ ਦੀ ਲੇਬਰ ਨੇ, ਲੇਬਰ ਨੇ ਆਂਦੇ ਸਾਰ ਚਾਰ ਪੰਜ ਬੰਦੇ ਲੇਬਰ ਦੇ ਆਏ ਆ, ਉਹਨਾਂ ਨੇ ਸੁੱਚ ਲਾਇਆ ਬਿਜਲੀ ਦਾ, ਉਹਦੇ ਨਾਲ ਜਦ ਤੱਕ ਸ਼ਾਰਟ ਸਰਕਟ ਹੋ ਗਿਆ, ਉਹ ਉੱਪਰ ਚਲੇ ਗਏ ਆ, ਥੱਲੇ ਅੱਗ ਲੱਗ ਗਈ ਹੈ।
ਹੂੰ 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 ਜੀ। ਤੇ ਅੰਦਰ ਬੰਦੇ ਵੀ ਫਸੇ ਹੋਏ ਜੀ?
ਇਹ ਬੰਦੇ ਬ- ਚਾਰ ਸੀਗੇ, ਜਦੋਂ ਵਾਪਸ ਆ ਗਏ ਬਾਹਰ ਉੱਤੇ ਬੰਦੇ ਨੂੰ ਪਤਾ ਲੱਗ ਗਿਆ, ਫਟਾਫਟ ਬਾਹਰ ਆ ਗਏ।
ਬੰਦੇ ਵਾਪਸ ਆ ਗਏ। ਇਹ ਕਾਹਦੀ ਹੈ, ਕਾਹਦੀ ਫੈਕਟਰੀ ਕਾਹਦੀ?
ਹੋਜਰੀ ਫੈਕਟਰੀ ਹੈ ਜੀ, ਹੋਜਰੀ ਦਾ ਕੰਮ ਹੈ, ਸਾਰਾ ਏਰੀਆ ਹੋਜਰੀ ਦਾ।
Hosiery factory. ਸਮਾਨ ਜੀ।
ਇਹਦੇ ਮਾਲ ਤਾਂ ਮਤਲਬ ਕਾਫੀ ਹੁੰਦਾ ਹੀ ਇਹਨਾਂ ਦਾ ਸੀਜ਼ਨ ਤੋਂ ਬਾਅਦ ਜਿਹੜਾ।
ਕਿੰਨੇ ਮੰਜ਼ਿਲਾ ਇਮਾਰਤ ਹੈ ਜੀ ਇਹ ਟੋਟਲ?
ਇਹ ਮੰਜੇ ਪੰਜ ਚਾਰ ਮਹੀਨੇ ਹੁੰਦੇ।
ਤੇ ਫਾਇਰ ਬ੍ਰਿਗੇਡ ਦੀ ਟੀਮ ਪਹੁੰਚੀ ਹੋਈ ਮੌਕੇ ਤੇ?
ਫਾਇਰ ਬ੍ਰਿਗੇਡ ਦੀ ਟੀਮ ਪਹੁੰਚ ਗਈ ਮੌਕੇ ਤੇ, ਫਟਾਫਟ ਪਹੁੰਚ ਗਈ ਫਾਇਰ ਬ੍ਰਿਗੇਡ ਵਾਲੇ ਪੂਰੀ ਮਿਹਨਤ।
ਨੁਕਸਾਨ ਕਿੰਨਾ ਕੁ ਹੋਇਆ ਜੀ? ਕੁਛ ਸ਼ੰਕਾ ਹੈ?
ਨੁਕਸਾਨ ਤਾਂ ਅਜੇ ਕੋਈ ਜੱਜਮੈਂਟ ਨਹੀਂ ਹੋ ਸਕਦੀ, ਜਿਹੜੀ ਅੰਦਰ ਖੁੱਲ ਦੇਖਣਗੇ ਤਾਂ ਹੀ ਪਤਾ ਲੱਗੇਗਾ।
ਹੂੰ ਵੈਸੇ ਕਹਿ ਸਕਦੇ ਲੱਖਾਂ ਰੁਪਏ ਦਾ ਹੋ ਗਿਆ।
ਲੱਖਾਂ ਦਾ ਤਾਂ ਹੁੰਦਾ ਹੀ ਹੈ ਜੀ ਅੱਜ ਕੱਲ੍ਹ, ਇੱਕ ਪੀਸ ਹੀ ਤਿੰਨ ਚਾਰ ਸੌ ਪੰਜ ਸੌ ਰੁਪਏ ਪੀਸ ਹੈ, ਤੇ ਨੁਕਸਾਨ ਤਾਂ ਬੰਦੇ ਦਾ ਬਚਾਅ ਹੈ, ਹਾਂਜੀ, ਨੁਕਸਾਨ।
ਹੂੰ ਤੇ ਬੰਦਿਆਂ ਦਾ ਬਚਾਅ ਜੀ? ਬੰਦਿਆਂ ਦਾ ਬਚਾਅ।
ਹਾਂਜੀ।
ਹਾਂਜੀ ਸਰ, ਇਹ ਕਿਹੜੀ ਜਗ੍ਹਾ ਅੱਗ ਲੱਗੀ, ਕਿੰਨੇ ਮੰਜ਼ਲਾ ਇਮਾਰਤ ਆ ਜੀ?
ਇਹ ਜੀ ਹਜ਼ੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਆ। ਇਹ ਗਰਾਊਂਡ ਪਲੱਸ ਪੰਜ ਫਲੋਰ ਬਣੇ ਹੋਏ ਨੇ।
ਜੀ।
ਅ, ਸਾਡਾ ਅੱਗ ਬੁਝਾਉਣ ਦਾ ਕੰਮ ਚੱਲਦਾ ਪਿਆ ਆ। ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਵੇਗਾ।
ਇਹ ਕਾਹਦੀ ਫੈਕਟਰੀ ਕਾਹਦੀ ਹੈ ਜੀ?
ਇਹ ਜੀ ਜਿੰਨਾ ਕੁ ਪਤਾ ਲੱਗਾ ਕੱਪੜੇ ਦੀ ਫੈਕਟਰੀ ਆ, ਬਾਕੀ ਉਹਦੇ ਬਾਅਦ ਤੁਹਾਨੂੰ ਦੱਸਿਆ ਜਾਵੇਗਾ ਡਿਟੇਲ 'ਚ।
ਇਹ ਦੱਸਿਆ ਜਾ ਰਿਹਾ ਜੀ ਕੁਝ ਬੰਦੇ ਅੰਦਰ ਸੀ, ਉਹ ਕੱਢ ਲਏ ਗਏ।
ਕਿੰਨੇ ਕੁ ਬੰਦੇ ਅੰਦਰ ਫਸੇ ਹੋਏ ਜੀ?
ਇਹ ਇਸ ਬਾਰੇ ਅਜੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਬੰਦੇ ਅੰਦਰ ਫਸੇ ਸੀਗੇ।
ਜੀ ਜੀ।
ਜੋ ਵੀ ਆਪਣੇ ਫਾਇਰ ਦੀ ਟੀਮ ਅੰਦਰ ਕੰਮ ਕਰਦੀ ਪਈ ਆ।
ਹੁਣ ਤੱਕ ਕਿੰਨੀਆਂ ਗੱਡੀਆਂ ਆ ਗਈਆਂ ਹੋਈਆਂ ਜੀ?
ਅੱਗ ਤੇ ਦਸ ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ ਜੀ।
ਅੱਗ ਹਜੇ ਵੀ ਬੁਝਾਉਣ ਦੇ ਯਤਨ ਹੈ?
ਹਾਂਜੀ, ਉਤਲੇ ਫਲੋਰ ਤੇ ਰਹਿ ਗਈ ਆ, ਬਾਕੀ ਸਾਰਾ ਥੱਲੇ ਕਾਬੂ ਪਾ ਲਿਆ ਗਿਆ।